ਚੱਚਬੰਦੀ ਆਈ ਕੋਦਮ ਉਹਨੇ ਗਾਲ ਨਹੀਂ ਕਿਤੀ ਬਾਤ ਨਹੀਂ ਕੀਤੀ ਮੁੰਡੇ ਨੇ ਖਿੱਚਿਆ ਨਾਲ ਦੀ ਨਾਲ ਉੱਟਣਾ ਸਟਾਰਟ ਕਰਤਾ ਧੁਮਤੀ ਮਾਂ ਆਈ ਤੇ ਮੇਰੇ ਮੁੰਡੇ ਨੂੰ ਉਲਟੇ ਸੁੱਟੋ ਬੋਲਣ ਲੱਗੀ ਗਾਲਾ ਗੋਲਾ ਘੱਟ ਰਿਹਾ ਕਿ ਮੈਂ ਤੇਰੇ ਇੱਥੇ ਇੱਥੇ ਕਰਾ ਦਾਂਗੀ ਮੈਂ ਕਰਾ ਦਾਂਗੀ ਜਿੰਨੂੰ ਬੁਲਾਣਾ ਫਲਾ ਲਓ ਮੈਂ ਵੀ ਚਿਪੜਿਆ ਉਹਨੇ ਮੈਨੂੰ ਤੱਕਾ ਮਾਰਿਆ ਮੈਨੂੰ ਸਾਈਡ 'ਚ ਗਿਆ ਤੇ ਉਹ ਪਸਟੇ ਜਦੋਂ ਉਹ ਸਵਾਰੀ ਲੈ ਕੇ ਜਾ ਰਿਹਾ ਸੀ ਤੇ ਉੱਥੇ ਪਸਟੇ ਉਸ ਮੁੰਡੇ ਨੇ ਏਰ ਲਿਆ ਉਸ ਮੁੰਡੇ ਨੂੰ ਕਹਿੰਦਾ ਵੀ ਤੂੰ ਤੋ ਇੱਧਰੋਂ ਨਿਕਲ ਜਾ ਉਸ ਨੂੰਿੱਦਾ ਲੈ ਗਈ ਜੀ ਮਾਰਦੇ ਮਾਰਦੇ ਫਿੱਟਾ ਲਈ ਪਟਿਆਲਾ ਦੇ ਵਿੱਚ 21 ਸਾਲ ਨੌਜਵਾਨ ਨੂੰ ਕਿਡਨੈਪ ਕਰਕੇ ਕੀਤੀ ਉਸਦੇ ਨਾਲ ਕੁੱਟਮਾਰ ਵੀਡੀਓ ਹੋਈ ਵਾਇਰਲ આરોપીਆਂ ਵੱਲੋਂ ਵੀਡੀਓ ਕਾਲ ਕਰਕੇ ਪਰਿਵਾਰਕ ਮੈਂਬਰਾਂ ਨੂੰ ਵੀ ਦਿੱਤੀਆਂ ਜਾ ਰਹੀਆਂ ਨੇ ਧਮਕੀਆਂ ਹਾਂਜੀ ਮੇਰਾ ਨਾਮ ਕਮਲ ਹੈ ਜੀ ਜੀ ਅਸੀਂ 10 ਵਜੇ ਦਾ 10 ਵਜੇ ਦਾ ਟਾਈਮ ਸੀਗਾ ਜੀ ਆ ਬਸ ਉਰੇ ਤੱਕ ਗਏ ਸੀ ਸਵਾਰੀਆਂ ਸੀਗੀਆਂ ਪਿੱਛੇ ਬੈਠੀਆਂ ਹੋਈਆਂ ਸੀਗੀਆਂ ਟੈਂਪੋ 'ਚ ਅਸੀਂ ਨਵੇਂ ਬੱਸ ਸਟੈਂਡ ਤੱਕ ਗਏ ਆ ਜੀ 10 ਬੰਦੇ ਆ ਇੱਕੋ ਦਮ ਉਹਨਾਂ ਨੇ ਗੱਲ ਨਹੀਂ ਕੀਤੀ ਬਾਤ ਨਹੀਂ ਕੀਤੀ ਮੁੰਡੇ ਨੇ ਖਿੱਚਿਆ ਨਾਲ ਦੀ ਨਾਲ ਕੁੱਟਣਾ ਸਟਾਰਟ ਕਰਤਾ ਮੈਂ ਪਿੱਛੇ ਵੀੜਿਆ ਉਹਨਾਂ ਨੇ ਮੈਨੂੰ ਤੱਕਾ ਮਾਰਿਆ ਮੈਨੂੰ ਸਾਈਡ 'ਚ ਗੇਰਤਾ ਉਸ ਵਕਤ ਉਹਨੂੰ ਸਿੱਧਾ ਲੈ ਗਏ ਜੀ ਮਾਰਦੇ ਮਾਰਦੇ ਸਿੱਧਾ ਲੈ ਗਏ ਮੁੰਡੇ ਜਿਹਨੂੰ ਕੁੱਟਰੇ ਸੀ ਜਿਹੜੇ ਕੁੱਟਰੇ ਸੀ ਉਹਨਾਂ 'ਚ ਕੋਈ ਪਛਾਣਦਾ ਨਹੀਂ ਜੀ ਨਹੀਂ ਜੀ ਨਹੀਂ ਮੈਂ ਕਿਸੇ ਨੂੰ ਨਹੀਂ ਜਾਣਦਾ ਜੀ ਨਹੀਂ ਜੀ ਮੈਂ ਗੱਡੀ ਵੀ ਨਹੀਂ ਮੈਂ ਦੇਖੀ ਜੀ ਜਿਹੜੇ ਮੁੰਡੇ ਨੂੰ ਕੁੱਟਰੇ ਸੀ ਉਹਦਾ ਕੀ ਨਾਮ ਸੀਗਾ ਰਾਹੁਲ ਜਿਹੜੇ ਬੰਦੇ ਕੁੱਟਰੇ ਸੀ ਉਹਨਾਂ ਦੀ ਕਿਸੇ ਦੀ ਪਹਿਚਾਨ ਹੈ ਤੁਹਾਨੂੰ ਨਹੀਂ ਜੀ ਨਹੀਂ ਮੈਨੂੰ ਪਹਿਚਾਨ ਵੀ ਨਹੀਂ ਆਈ ਕਿਸੇ ਦੀ ਤੁਹਾਡੇ ਨਾਲ ਹੀ ਟੈਂਪੂ ਚੰਦਾ ਸੀ ਹਾਂਜੀ ਮੇਰੇ ਨਾਲ ਹਾਂਜੀ ਇਹ ਰਿਕਸ਼ਾ ਜੀ ਕਿੱਥੇ ਲੈ ਕੇ ਗਏ ਨੇ ਤੁਹਾਡੇ ਸਾਹਮਣੇ ਬਤੀਖਿਆ ਉਹ ਰਾਜਪੁਰੇ ਰੋਡ ਤੇ ਲੈ ਕੇ ਗਏ ਨੇ ਜੀ ਹਾਂਜੀ ਉਸ ਟਾਈਮ ਹੈਗਾ ਸੀਗਾ ਕੱਟ ਕਾਫੀ ਕੱਟ ਸੀਗਾ ਜੀ ਹਾਂਜੀ ਤੇ ਫਿਰ ਤੁਸੀਂ ਕੰਪਲੀਟ ਕੀਤੀ ਜਾਂ ਥਾਣੇ ਘਰੇ ਦੱਸਿਆ ਉਹਨਾਂ ਨੇ ਹਾਂਜੀ ਹਾਂਜੀ ਮੈਂ ਭੱਜਿਆ ਆਇਆ ਜੀ ਕਰੇ ਮੈਂ ਕਰੇ ਆ ਕੇ ਉਹਨਾਂ ਦੇ ਪਾਪਾ ਨੂੰ ਦੱਸਿਆ ਜੀ ਹਾਂਜੀ ਤੁਹਾਨੂੰ ਤੁਹਾਨੂੰ ਵੀ ਤੁਹਾਡੇ ਨਾਲ ਗੱਲਬਾਤ ਹੋਈ ਜਾਂ ਤੁਸੀਂ ਕਰੇ ਸਾਹਮਣੇ ਖੜਾ ਸੀਗਾ ਤੁਹਾਨੂੰ ਕੁਝ ਕਿਹਾ ਉਹਨਾਂ ਨੇ ਨਹੀਂ ਨਹੀਂ ਮੈਨੂੰ ਬਾਦ ਮੈਂ ਸੈਟ ਹੋ ਗਿਆ ਜੀ ਮੈਨੂੰ ਨਾਲ ਤੇ ਗਵੰਡੀਆਂ ਨੇ ਕਹਿਤਾ ਸੀਗਾ ਉੱਥੇ ਮੁੰਡੇ ਕੰਮ ਕਰਦੇ ਆ ਜੀ ਉਹ ਕਹਿੰਦੇ ਉਹਨਾਂ ਦੇ ਕਰੇ ਜਾ ਫੜਾ ਫੜ ਜਾ ਕੇ ਦੱਸ ਮੈਂ ਉਧਰ ਭੱਜਿਆ ਆ ਸਿੱਧਾ ਵੀਰੇ ਲਵੇ ਆ ਕੇ ਉਹਨਾਂ ਦੇ ਪਾਪਾ ਨੂੰ ਦੱਸਿਆ ਮੈਂ ਨੇ ਵੀ ਐਵੇਂ ਐਵੇਂ ਗੱਲ ਹੋ ਗਈ ਜੀ ਉੱਥੇ ਫੜ ਕੇ ਮੁੰਡੇ ਲੈ ਕੇ ਜੀ ਉਸ ਤੋਂ ਬਾਅਦ ਤੁਹਾਨੂੰ ਕੋਈ ਫੋਨ ਆਇਆ ਜੀ ਤੁਹਾਡੇ ਨੂੰ ਨਹੀਂ ਜੀ ਨਹੀਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਨੇ ਆ ਕੇ ਸਿੱਧਾ ਇਹਨਾਂ ਨੂੰ ਕਰੇ ਦੱਸਤਾ ਜੀ ਉਸ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ ਮੇਰਾ ਸੰਜੇ ਜੀ ਨਾਮ ਕੀ ਗੱਲ ਹੋਈ ਗੱਲ ਕੁਛ ਨਹੀਂ ਹੋਈ ਜੀ ਰਾਤ ਜਿਹੜੀ ਥੋੜੀ ਜੀ ਲੇਡੀਜ਼ ਦੇ ਨਾਲ ਗੱਲ ਹੋਈ ਸੀ ਵੀ ਉਹਦਾ ਨਾਲ ਬੱਚਾ ਐਕਟਿਵਾ ਚਲਾ ਰਿਆ ਸੀ ਤੇ ਮੇਰਾ ਮੁੰਡਾ ਆ ਰੀ ਰਿਸ਼ਟਾ ਚਲਾਉਂਦਾ ਤੇ ਉਹਨਾਂ ਦੇ ਵਿੱਚ ਜਾ ਕੇ ਉਸ ਮੁੰਡੇ ਨੇ ਠੋਕਤੀ ਜੀ ਤੇ ਉਹ ਆਪਣੀ ਮਾਂ ਨੂੰ ਦੱਸਣ ਲੱਗਾ ਵੀ ਮੇਰਾ ਉੱਥੇ ਐਕਸੀਡੈਂਟ ਹੋ ਗਿਆ ਪਰ ਗਲਤੀ ਮੇਰੇ ਮੁੰਡੇ ਦੀ ਨਹੀਂ ਸੀ ਸਾਰੇ ਲੋਕ ਉੱਥੇ ਗਵਾਸ ਸੀ। ਤੋਂ ਉਸ ਤੋਂ ਬਾਅਦ ਉਹਦੀ ਮਾਂ ਆਈ ਹੈ ਤੇ ਮੇਰੇ ਮੁੰਡੇ ਨੂੰ ਉਲਟ ਸੁਲਟ ਬੋਲਣ ਲੱਗੀ ਗਾਲਾ ਗੋਲਾ ਕੱਢ ਰਹੀ ਵੀ ਮੈਂ ਤੇਰੇ ਏਸੀ ਤੇਸੀ ਕਰਾ ਦਾਂਗੀ ਮੈਂ ਤੈਨੂੰ ਚਕਾ ਦਾਂਗੀ ਜਿੰਨੂੰ ਬੁਲਾਣਾ ਬੁਲਾ ਲਓ ਜਿਹੜੇ ਜਿੱਥੇ ਜਾਣਾ ਚਾਹ ਚਲੇ ਜਾਓ ਕਰਦੇ। ਉਸ ਤੋਂ ਬਾਅਦ ਜੀ ਅੱਜ ਸਾਡੇ 10 ਵਜੇ ਮੇਰੇ ਮੁੰਡੇ ਨੂੰ 90 ਬੱਸ ਅੱਡੇ ਤੋਂ ਚੱਕਿਆ ਗਿਆ ਜੀ 10 ਮ ਠੀਕ ਹੈ ਉਸ ਤੋਂ ਬਾਅਦ ਜੀ ਉਹਦੀ ਮਾਰ ਕੋਲ ਸਾਨੂੰ ਧਮਕੀਆਂ ਆਈਆਂ ਫੋਨ ਤੇ ਇਹਨੂੰ ਗੋਲੀਆਂ ਮਾਰ ਦਾਂਗੇ ਇਹਨੂੰ ਇਹ ਕਰ ਦਾਂਗੇ ਉਹਨੂੰ ਸੂਰੇ ਮਾਰ ਦਾਂਗੇ ਜੋ ਕਰਨਾ ਤੁਸੀਂ ਕਰ ਲਓ ਕੋਈ ਪੁਰਾਣੀ ਰੰਜਿਸ਼ ਨਹੀਂ ਕੋਈ ਪੁਰਾਣੀ ਵੀਰ ਜੀ ਕੋਈ ਰੰਜਿਸ਼ ਨਹੀਂ ਕੋਈ ਗੱਲ ਨਹੀਂ ਸੀ ਜੀ ਕੋਈ ਅਜੀ ਦੁਸ਼ਮਣੀ ਨਹੀਂ ਸਾਡੀ ਜੀ ਗੱਲ ਜਦੋਂ ਤੁਹਾਡਾ ਕਹਿ ਰਹੇ ਤੁਸੀਂ ਸਕੂਟਰ ਬੱਜਿਆ ਰਿਕਸ਼ੇ ਦੇ ਵਿੱਚ ਉਹਦੇ ਵਿੱਚ ਕੋਈ ਨੁਕਸਾਨ ਹੋਇਆ ਸੀਗਾ ਨੁਕਸਾਨ ਹੁਦਾ ਨਹੀਂ ਹੋਇਆ ਸੀ ਜੀ ਬਲਕਿ ਮੇਰੇ ਮੁੰਡੇ ਦਾ ਨੁਕਸਾਨ ਹੁਦਾ ਹੈ ਹੈਂਡਲ ਬਿੰਗਾ ਜਾ ਹੋ ਗਿਆ ਸੀ ਜੀ ਬਸ ਹੋਰ ਕੋਈ ਗੱਲ ਨਹੀਂ ਹੋਈ ਜੀ ਫਿਰ ਉਹਨੂੰ ਕਿਹ ਪਤਾ ਲੱਗਿਆ ਤੁਹਾਡਾ ਮੁੰਡਾ ਇੱਥੋਂ ਹੈ ਨਹੀਂਗਾ ਤੁਹਾਡੇ ਤੋਂ ਚਲਾ ਲੈ ਕੇ ਜਾਉਂਗਾ ਸਾਡਾ ਇੱਕ ਹੈਗਾ ਜੀ ਇੱਧਰ ਮੁੰਡਾ ਸਾਡੀ ਕਲੋਨੀ ਦਾ ਉਹਦੇ ਨਾਲ ਹੀ ਸੀ ਤੇ ਉਹ ਬਸ ੱਡੇ ਜਦੋਂ ਉਹ ਸਵਾਰੀ ਲੈ ਕੇ ਜਾ ਰਿਹਾ ਸੀ ਤੇ ਉੱਥੇ ਬਸ ੱਡੇ ਉਸ ਮੁੰਡਿਆ ਨੇ ਕੇਰ ਲਿਆ ਉਸ ਮੁੰਡੇ ਨੂੰ ਕਹਿੰਦਾ ਵੀ ਤੂੰ ਤੋ ਇੱਧਰੋਂ ਨਿਕਲ ਜਾ ਬਾਕੀ ਉਸ ਤੋਂ ਬਾਅਦ ਹੀ ਰਾਹੁਲ ਨੇ ਉਥੇ ਕੁੱਟਿਆ ਪਬਲਿਕ ਵੀ ਉਥੇ ਗਵਾ ਸੀ ਔਰ ਵੀ ਰਿਸ਼ਕੇ ਵਾਲੇ ਉਹ ਵੀ ਕਹਿ ਰਹੇ ਸੀ ਬਹੁਤ ਕੁੱਟਿਆ ਉਸ ਤੋਂ ਬਾਅਦ ਉਹ ਉਹਨੂੰ ਲੈ ਕੇ ਚਲੇ ਗਏ ਕਾਹਦੇ ਚ ਲੈ ਕੇ ਗਏ ਇਹ ਨਹੀਂ ਜੀ ਪਤਾ ਉਹ ਮੁੰਡਾ ਕਹਿੰਦਾ ਪਹਿਲਾਂ ਤਾਂ ਇਕੱਠੇ ਸ 8-10 ਬੰਦੇ ਇਕੱਠੇ ਹੋ ਗਏ ਸੀ ਕਹਿੰਦਾ ਉਸ ਤੋਂ ਬਾਅਦ ਮੈਨੂੰ ਪੁਜਾਤਾ ਵੀ ਤੂੰ ਨਿਕਲ ਜਾ ਕਹਿੰਦਾ ਇਧਰ ਉਹਨੇ ਤੈਨੂੰ ਵੀ ਪੈਣਗੇ ਉਹਨੂੰ ਕਿਹਨੇ ਫੋਨ ਆਇਆ ਸਾਨੂੰ ਜੀ ਇੱਥੇ ਮੱਲੇ ਦੇ ਵਿੱਚ ਹੈਗੇ ਰਿਸ਼ਕੇ ਚਲਾਉਂਦੇ ਨੇ ਮੁੰਡੇ ਆਪਣੇ ਮਿੱਤਰ ਪਿਆਰੇ ਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਛੇ ਜੀ ਵਗੈਰ ਹੈਗੀ ਹੈ ਤੁਹਾਡੇ ਕੋਲ ਸਾਡੇ ਕੋਲ ਕੋਈ ਨਹੀਂ ਜੀ ਬਾਕੀ ਉਦੇ ਜੇ ਮੋਬਾਈਲ ਤੇ ਵੀ ਚਾਹੀਦੀ ਹੈ ਜੀ ਮੁੰਡੇ ਮੁੰਡੇ ਦਾ ਕੀ ਨਾਮ ਹੈ ਤੇ ਕਿੰਨੀ ਉਮਰ ਹੈ ਮੇਰੇ ਮੁੰਡੇ ਦਾ ਨਾਮ ਰਾਹੁਲ ਹੈ ਜੀ ਤੇ ਉਮਰ 22 ਸਾਲ ਦੀ ਹੈ ਕੰਪਲੀਟ ਕੀਤੀ ਤੁਸੀਂ ਥਾਣੇ ਤੇ ਥਾਣੇ ਤੇ ਕੰਪਲੀਟ ਕੀਤੀ ਹੋਈ ਹੈ ਇੱਕ ਦਿਨ ਇਹ ਕੋਈ 1:30 ਵਜੇ ਦੀ ਗੱਲ ਹੈ ਜੀ ਠੀਕ ਹੈ ਠੀਕ ਹੈ ਰਿਹਾ ਹੁਣ ਥਾਣੇ ਵਾਲੇ ਹੁਣ ਥਾਣੇ ਵਾਲੇ ਕਹਿ ਰਹੇ ਜੀ ਉਹਨੂੰ ਇਨਕੁਆਰੀ ਪੂਰੀ ਕਰਨ ਨੇ ਕਰ ਵੀ ਜਾ ਕੇ ਆਏ ਉਹਨਾਂ ਦੇ ਠੀਕ ਹੈ ਨਾ ਲੋਕੇਸ਼ਨ ਵੀ ਉਹਨਾਂ ਇਹ ਕਿਤੇ ਕਈ ਲੋਕੇਸ਼ਨ ਮਿਲ ਜਿਹੜਾ ਉਹ ਮੁੰਡਾ ਹੈਗਾ ਉਹ ਤੁਹਾਡੇ ਘਰ ਦੇ ਨੇੜੇ ਰਹਿੰਦਾ ਜੀ ਨੇੜੇ ਬਿਲਕੁਲ ਨੇੜੇ ਰਹਿੰਦਾ ਜੀ ਪੰਜ ਸੱਤ ਕਰਕੇ ਛੱਡ ਕੇ ਪਿਛਲੀ ਗਲੀ 'ਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਗੱਲ ਉਹੀ ਵੀ ਐ ਕਰਕੇ ਬੇਟੇ ਨਾਲ ਝਗੜਾ ਹੋਇਆ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਜਿਵੇਂ ਮੈਂ ਸਵੇਰੇ ਗਿਆ ਸੀ ਜੀ ਜਦ ਮੈਨੂੰ ਇਹ ਗੱਲ ਪਤਾ ਲੱਗੀ ਉਹਨਾਂ ਦੀ ਵਾਈਬ ਦੇ ਨਾਲ ਜਿਨ੍ਹਾਂ ਦੇ ਨਾਲ ਗੱਲ ਹੋਈ ਸੀ ਰਾਤ ਉਹ ਮੈਂ ਉਹਨਾਂ ਨੂੰ ਕਿਹਾ ਉਹਨਾਂ ਨੇ ਵੀ ਮੈਨੂੰ ਧਮਕੀ ਦਿੱਤੀ ਜੋ ਕਰਨਾ ਕਰ ਲੈ ਜਿੱਥੇ ਜਾਣਾ ਜਾ ਕਹਿੰਦੇ ਮੈਂ ਤੇ ਤੇਰੇ ਮੁੰਡੇ ਦਾ ਸੀਨ ਲਵਾਉਂਗੀ ਕਹਿੰਦੇ ਕੀ ਅਫਸਰਾਂ ਤੋਂ ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੂੰ ਕੀ ਕਹਿਣਾ ਅਫਸਰਾਂ ਨੂੰ ਇਹ ਅਪ ਅੱਜ ਮੇਰੇ ਮੁੰਡੇ ਦੇ ਨਾਲ ਥੋੜੀ ਜੀ ਗੱਲ ਪਿੱਛੇ ਕੋਈ ਗੱਲ ਵੀ ਨਹੀਂ ਸੀ ਤਾਂ ਵੀ ਮੇਰੇ ਮੁੰਡੇ ਨੂੰ ਚੱਕ ਕੇ ਲੈ ਗਏ ਤੇ ਉਹਦੇ ਨਾਲ ਇੰਨੀ ਵਾਰਦਾਤ ਨੂੰ ਕੁੱਟਿਆ ਉਹਦੀ ਲੱਤ ਬਾਹ ਤੋੜੀ ਧਮਕੀ ਦਿੱਤੀ ਗੋਲੀਆਂ ਦੀ ਗੱਲ ਸਾਨੂੰ ਵੀ ਫੋਨ ਤੇ ਫੋਨ ਆ ਰਹੀ ਸੀ ਉਹ ਕਹਿੰਦਾ ਕਰਨਾ ਜੋ ਕਰਨਾ ਕਰ ਲੋ ਕਹਿੰਦਾ ਹਸਪਤਾਲ ਲੱਗੇ ਤੁਹਾਡਾ ਮੁੰਡਾ ਕਿੱਧਰ ਹੈ ਅਜੇ ਤੀ ਕੁਝ ਪਤਾ ਨਹੀਂ ਲੱਗਿਆ ਹੈਗਾ ਜੀ ਹੁਣ ਇਨਕੁਆਰੀ ਸਰਕਾਰ ਗਵਰਨਮੈਂਟ ਕਰ ਰਹੀ ਹੈ ਜੀ ਬਾਕੀ ਜਿੱਦਾਂ ਵੀ ਪਤਾ ਲੱਗੇਗਾ ਜੀ ਤੁਹਾਨੂੰ ਅਸੀਂ ਤੁਹਾਨੂੰ ਫੋਨ ਤੇ ਕੀ ਕਹਿੰਦੇ ਸੀਗੇ ਕੁੱਟ ਮਾਰ ਰਹੇ ਕੀ ਕਹਿੰਦੇ ਸੀ ਹਾਂ ਵੀਡੀਓ ਕਾਲ ਵੀ ਹੈ ਜੀ ਇਹ ਕਹਿੰਦੇ ਸੀ ਕਹਿੰਦੇ ਵੀ ਇਹ ਦੇਖੋ ਕਹਿੰਦਾ ਇਹਦਾ ਪ੍ਰਤਾਬ ਬਣਾਤਾ ਇਹਦੇ ਹੁਣ ਛੂਰੀਆਂ ਮਾਰਾਂਗੇ ਇਨਾਤੇ ਭੈਣ ਚੋ ਕਹਿੰਦਾ ਹੁਣ ਗੋਲੀਆਂ ਮਾਰਾਂਗੇ ਨਹਿਰ ਤੇ ਸੜਕਾਂ 'ਤੇ ਇਹ ਗੱਲ ਕਰਦੇ ਸਾਡੇ ਕੋਲੋਂ ਜੀ ਇੱਕ तकरीबन ਆਲਮੋਸਟ 4 ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਹੈ ਇਨਫੋਰਮੇਸ਼ਨ ਇਹ ਆਈ ਵੀ ਇਹ ਇਹ ਨਾ ਤਾਂ ਪੱਲਾ ਹੈਗਾ ਐਸਐਸਪੀ ਨਗਰ ਜਿਹੜਾ ਕੀ ਪੈਂਦਾ ਸਾਡੇ ਇਸ ਥਾਣੇ 'ਚ ਪੈਂਦਾ ਆਪਣਾ ਲੋਹੜੀਕੇ ਥਾਣੇ 'ਚ ਪੈਂਦਾ ਉਥੋਂ ਦੇ ਇਹਨਾਂ ਦੀ ਨਾ ਇਹ ਆਪਸ ਹੀ ਜੇ ਲੌਣ ਹੀ ਨੇ ਤੇ ਕੱਲ ਕੋਈ ਆਪਸ ਟਕਰਾਅ ਹੋਇਆ ਉਹਦਾ ਆਪਸ ਤਕਰਾਰ ਹੋ ਕੇ ਤੇ ਇੱਕ ਦੂਜੇ ਦਾ ਗਾਲੀ ਗਲੋਚ ਕੀਤਾ ਤੇ ਉਸ ਗਾਲੀ ਗਲੋਚ ਦੇ ਉਹਦੇ ਰਿਵੈਂਜ ਦੇ ਵਿੱਚ ਹੀ ਅੱਜ ਇਹ ਕਿਸੇ ਜਿਹੜਾ ਦੂਜਾ ਮੁੰਡਾ ਹੈਰੀ ਹੈ ਜਿੰਨਾਂ ਦਾ ਹੈਰੀ ਤੇ ਰਾਹੁਲ ਦੀ ਆਪਸ ਦੇ ਵਿੱਚ ਤਕਰਾਰ ਹੋਈ ਸੀ ਗੱਲ ਹੁਣ ਹੈਰੀ ਨੇ ਅੱਜ ਉਹਨੂੰ ਜਿਹੜਾ ਮੁੰਡਾ ਰਾਹੁਲ ਹੈ ਪਹਿਲਾਂ ਉਹਨੂੰ ਉਹਦੇ ਘਰ ਲੱਭਿਆ ਉਹ ਘਰ ਨਹੀਂ ਮਿਲਿਆ ਕਿਤੇ ਲੱਭ ਕੇ ਫਿਰ ਉਹ ਉਹਨੂੰ ਬਾਈਕ ਲੰਮੇ ਬੱਸ ਸਟੈਂਡ ਉਹ ਆਟੋ ਚ ਲੋਂਦਾ ਉੱਥੇ ਆ ਗਏ ਉਹ ਮਿਲ ਗਿਆ ਉਹਨੂੰ ਉਹ ਲੈ ਗਿਆ ਇਥੋਂ ਚੋਕੇ ਲੈ ਗਿਆ ਨਾਲ ਪਤਾ ਨਹੀਂ ਹਜੇ ਕਿਸੇ ਨੂੰ ਨਹੀਂ ਪਤਾ ਨਾਲ ਕੌਣ ਨੇ ਕੀ ਆ ਸੀ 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 ਵੀ ਫੁਟੇਜ ਨਹੀਂ ਕਰਿਆ ਤੇ ਉਹ ਚੋਕੇ ਲੈ ਗਿਆ ਉੱਥੇ ਜਾ ਕੇ ਫਿਰ ਇੱਕ ਇਹਦੇ ਨਾਲ ਜਿਹੜਾ ਸੀਗਾ ਮੁੰਡਾ ਰਾਹੁਲ ਜਿਹਨੂੰ ਚੁੱਕਿਆ ਉਹਦੇ ਨਾਲ ਇੱਕ ਇਹਦਾ ਦੋਸਤ ਸੀ ਕਮਲ ਉਹਨੇ ਫਿਰ ਜਾ ਕੇ ਘੰਟੇ ਕਵਾਦ ਰਾਹੁਲ ਦੇ ਘਰ ਦੱਸਿਆ ਵੀ ਤੁਹਾਡੇ ਮੁੰਡੇ ਨੂੰ ਜੇ ਤਾਂ ਹੈਰੀ ਜਾਂ ਕੋਈ ਅੰਨ ਨੂੰ ਬੱਦੇ ਚੋਕੇ ਲੈ ਲਓ ਉਹ ਆਪਣੇ ਲੈਵਲ ਤੇ ਭਾਲਪੂਲ ਕਰਦੇ ਰਹੇ ਬਹੁਤ ਜ਼ਿਆਦਾ ਤੋਂ ਉਹਨਾਂ ਨੂੰ ਕੋਈ ਲੰਬੇ ਰੁਪਏ ਨਹੀਂ ਫਿਰ ਇਹ ਇਹਨਾਂ ਨੂੰ ਕੋਈ ਉਹਨਾਂ ਨੇ ਵੀ ਉਸ ਮੁੰਡੇ ਨੇ ਵੀ ਜਿਹੜਾ ਚੋਕੇ ਲੈ ਗਿਆ ਹੈ ਇਹ ਨੇ ਵੀਡੀਓ ਕਾਲ ਕਰਕੇ ਇਹਨਾਂ ਨੂੰ ਦਿਖਾਇਆ ਵੀ ਤੁਹਾਡਾ ਮੁੰਡਾ ਮੇਰੇ ਕੋਲ ਹੈ ਫਿਰ ਇਹਨਾਂ ਕੋਲ ਨੰਬਰ ਆ ਗਿਆ ਉਹਦਾ ਫਿਰ ਇਹਨਾਂ ਨੇ ਅੱਗੇ ਸਾਡੇ ਕੋਲ ਆਏ 4 ਵਜੇ ਸਾਨੂੰ ਨੰਬਰ ਦਿੱਤਾ ਅਸੀਂ ਇੱਕ ਪਾਰਟੀ ਉਧਰ ਤੋਰੀ ਤੇ ਉਹਦੀ ਲੋਕੇਸ਼ਨ ਆਈ ਆਨੰਦਪੁਰ ਸਾਹਿਬ ਆਨੰਦਪੁਰ ਸਾਹਿਬ ਵਾਲੋਂ ਦੀ ਲੋਕੇਸ਼ਨ ਆਈ ਤੇ ਦੂਜੀ ਵਾਰੀ ਜੋ ਲੋਕੇਸ਼ਨ ਆਈ ਉਹ ਆਨੰਦਪੁਰ ਸਾਹਿਬ ਤੋਂ ਅੱਗੇ ਹਿਮਾਚਲ ਦੇ ਏਰੀਏ 'ਚ ਅਸੀਂ ਪਾਰਟੀ ਉਸੇ ਟਾਈਮ ਇੱਕ ਪਾਰਟੀ ਦਾ ਉੱਧਰੋਂ ਤੋਰੀ ਉਹਨੂੰ ਵੀ ਸਾਨੂੰ ਇਹ ਤੋਂ ਉਹ ਤਾਂ ਕਿਸੇ ਇੱਕ ਜਿਹੜਾ ਮੁੰਡਾ ਕਿ ਜਿਹਨੂੰ ਕਿਡਨਾਪ ਕੀਤਾ ਸੀ ਉਹਦੇ ਫਾਦਰ ਦਾ ਮੈਸੇਜ ਆਇਆ ਸਾਨੂੰ ਵੀ ਮੇਰੇ ਮੁੰਡੇ ਦਾ ਫੋਨ ਆਇਆ ਉਹਨੂੰ ਉਹਨਾਂ ਨੇ ਕਿਸੇ ਬਸ ਤੇ ਛੱਡਣਾ ਕਰਿਆ ਸੀਗਾ ਉਹ ਉੱਥੋਂ ਉੱਤਰ ਕੇ ਕਿਸੇ ਲੇਡੀ ਦੇ ਘਰ ਚਲੇ ਗਿਆ ਉਹ ਉਥੇ ਹਿਮਾਚਲ ਜੀ ਉਸ ਲੇਡੀ ਨੇ 108 ਤੇ ਫੋਨ ਕਰਤਾ ਫੇ ਜਿਹੜੀ ਐਂਬੂਲੈਂਸ ਸੀ ਉਹ ਐਂਬੂਲੈਂਸ ਵਾਲੇ ਉਹਨੂੰ ਉਥੇ ਸਵਾਰ ਘਾਟ ਜਗਾ ਕੋਈ ਉਥੇ ਉਹਨੂੰ ਹਸਪੀਟਲ ਦੇ ਵਿੱਚ ਉਹਨੇ ਦਾਖਲ ਕਰਾ ਦਿੱਤਾ ਸਾਡੀ ਪਾਰਟੀ ਤੋਂ ਪਰੇੂ ਘੰਟਾ ਹੋ ਗਿਆ ਉਥੋਂ ਜਾ ਕੇ ਫਿਰ ਜਦੋਂ ਉਹ ਮਿਲਦਾ ਉਹ ਜਿੱਦਾਂ ਦਸੂਗਾ ਉਸ ਮੁਤਾਬਕ ਬਿਆਨ ਲਿਖੇ ਜੋ ਬਣਦੀ ਗੁੰਨੀ ਕਰ ਰਹੀ ਹੋਊਗਾ